ਤੇ ਜਦੋਂ ਸਮਗਲਿੰਗ ਕਰਦੇ ਹੁੰਦੇ ਸੀ, ਉਦੋਂ ਨਹੀਂ ਭਗਤ ਸਿੰਘ ਯਾਦ ਆਉਂਦਾ ਸੀਗਾ ਕਿ ਇਹ ਆਜ਼ਾਦੀ ਉਹਨੇ ਨਹੀਂ ਲੈ ਕੇ ਦਿੱਤੀ? ਸੋ ਇਹ ਭਾਰਤ ਰਤਨ ਦਾ ਮਜ਼ਾਕ ਨਹੀਂ ਉਡਾ ਰਹੇ। ਸੋ ਇਹਨਾਂ ਨੂੰ ਕੋਈ ਮੁੱਦਾ ਹੈ ਨਹੀਂ, ਕਦੇ ਸੀਚੇਵਾਲ, ਕਦੇ ਕੋਈ, ਇਹਨਾਂ ਨੂੰ ਅੱਜ ਭਗਤ ਸਿੰਘ ਯਾਦ ਆ ਗਿਆ, ਹੈਨਾ? ਤੇ ਜਦੋਂ ਸਮਗਲਿੰਗ ਕਰਦੇ ਹੁੰਦੇ ਸੀ, ਉਦੋਂ ਨਹੀਂ ਭਗਤ ਸਿੰਘ ਯਾਦ ਆਉਂਦਾ ਸੀਗਾ ਕਿ ਇਹ ਆਜ਼ਾਦੀ ਉਹਨੇ ਨਹੀਂ ਲੈ ਕੇ ਦਿੱਤੀ? ਪੰਜਾਬ ਦਾ ਦੋ ਹਜ਼ਾਰ ਪੱਚੀ ਛੱਬੀ ਦਾ ਬਜਟ ਜਿਹੜਾ ਉਹ ਸਰਬਸੰਮਤੀ ਨਾਲ ਲਗਭਗ ਪਾਸ ਹੋਇਆ। ਸ਼ਾਨਦਾਰ ਬਜਟ ਹੈ, ਲੋਕ ਪੱਖੀ ਬਜਟ ਹੈ। ਕੱਲ੍ਹ ਤੋਂ ਜਦੋਂ ਤੋਂ ਬਜਟ ਪੇਸ਼ ਕੀਤਾ ਹੈ ਵਿੱਤ ਮੰਤਰੀ ਸਾਹਿਬ ਨੇ, ਬਹੁਤ ਸਾਰੇ ਲੋਕਾਂ ਦੀਆਂ ਵਧਾਈਆਂ ਆ ਰਹੀਆਂ ਨੇ। ਕੋਈ ਨਵਾਂ ਟੈਕਸ ਨਹੀਂ ਲਾਇਆ, ਐਜੂਕੇਸ਼ਨ ਵਾਸਤੇ ਪਹਿਲੀ ਵਾਰ ਸਤਾਰਾਂ ਹਜ਼ਾਰ ਕਰੋੜ ਤੋਂ ਵੱਧ ਰੱਖਿਆ, ਸਪੋਰਟਸ ਵਾਸਤੇ ਜਦੋਂ ਬਿਆਸੀ ਕਰੋੜ ਰੱਖਿਆ ਜਾਂਦਾ ਸੀ, ਅੱਜ ਨੌਂ ਸੌ ਉਨਾਸੀ ਕਰੋੜ ਰੱਖਿਆ, ਔਰ ਮੈਡੀਕਲ ਵਾਸਤੇ ਔਰ ਹਰ ਫੀਲਡ ਵਾਸਤੇ ਅਸੀਂ ਆਪਣਾ ਰੋਡ ਮੈਪ ਜਿਹੜਾ ਉਹ ਕਲੀਅਰ ਕਰਤਾ। ਤੇ ਇਸ ਬਜਟ ਰਾਹੀਂ ਰੰਗਲੇ ਪੰਜਾਬ ਦੇ ਰੰਗ ਹੋਰ ਉੱਘੜਨਗੇ। ਆਉਣ ਵਾਲੇ ਦਿਨਾਂ 'ਚ ਇੱਕ ਅਪ੍ਰੈਲ ਤੋਂ ਬਾਅਦ ਇਹ ਬਜਟ ਖਰਚ ਹੋਣਾ ਸ਼ੁਰੂ ਹੋ ਜਾਊਗਾ ਤੇ ਤੁਹਾਨੂੰ ਜਗ੍ਹਾ ਜਗ੍ਹਾ ਤੇ ਜਾ ਕੇ ਤੁਸੀਂ ਵੀ ਕਵਰ ਕਰੋਗੇ, ਸਕੂਲਾਂ ਰਾਹੀਂ ਜਾਂ ਇਨਫਰਾਸਟ੍ਰਕਚਰ ਰਾਹੀਂ, ਤੇ ਤੁਹਾਨੂੰ ਪਤਾ ਲੱਗਣ ਲੱਗ ਜਾਊਗਾ। ਤੇ ਮੈਂ ਬਹੁਤ ਧੰਨਵਾਦ ਕਰਦਾ ਆਪੋਜੀਸ਼ਨ ਦਾ ਵੀ ਕਿ ਬਹੁਤਾ ਜ਼ਿਆਦਾ ਰੌਲਾ ਰੱਪਾ ਨਹੀਂ ਪਿਆ। ਜਿਹੜੇ ਰੌਲੇ ਰੱਪੇ ਵਾਲੇ ਸੀ, ਉਹ ਦੋ ਚਾਰ ਮਿੰਟ 'ਚ ਆਪਦਾ ਕੰਮ ਕਰਕੇ ਚਲੇ ਜਾਂਦੇ ਸੀ, ਤੇ ਬਾਕੀ ਆਪੋਜੀਸ਼ਨ ਜਿਹੜੀ ਆ ਉਹਨੇ ਲਗਭਗ ਸਾਥ ਹੀ ਦਿੱਤਾ। ਸੋ ਇਹੀ ਲੋਕਤੰਤਰ ਦੀ ਖੂਬਸੂਰਤੀ ਹੈ ਕਿ ਸਵਾਲ ਜ਼ਰੂਰ ਕਰਨ, ਜਵਾਬ ਮਿਲਣਗੇ, ਹੈਲਦੀ ਕ੍ਰਿਟਿਸਿਜ਼ਮ ਕਰਨ, ਸਾਨੂੰ ਚੰਗਾ ਲੱਗੂਗਾ, ਆਈਡੀਆਜ਼ ਮਿਲਣਗੇ। ਸੋ ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਆ, ਤੁਸੀਂ ਇੰਨਾ ਕਵਰ ਕੀਤਾ। ਇੱਥੇ ਤੁਹਾਨੂੰ ਵੇਟ ਕਰਨੀ ਪੈਂਦੀ ਹੈ ਕਈ ਕਈ ਘੰਟੇ, ਡਿਬੇਟ ਲੰਬੀ ਹੋ ਜਾਂਦੀ ਹੈ ਕਈ ਵਾਰੀ। ਸੋ ਸਾਰੇ ਜਿੰਨੇ ਵੀ ਐਮਐਲਏ ਸਾਹਿਬਾਨ, ਚਾਹੇ ਇੱਧਰਲੇ ਬੈਂਚ ਦੇ ਚਾਹੇ ਉੱਧਰਲੇ ਬੈਂਚ ਦੇ, ਜਿੰਨੇ ਵੀ ਬੋਲੇ, ਉਹਨਾਂ ਨੂੰ ਵੀ ਮੈਂ ਮੁਬਾਰਕਾਂ ਦਿੰਦਾ। ਔਰ ਉਹਨਾਂ ਨੂੰ ਜਿਨ੍ਹਾਂ ਨੇ ਚੁਣ ਕੇ ਭੇਜਿਆ, ਹਰੇਕ ਜਿਹੜਾ ਉਹ ਉਮੀਦ ਕਰਦਾ ਕਿ ਸਾਡਾ ਬੰਦਾ ਸਾਡੇ ਪੱਖ ਦੀ ਗੱਲ ਕਰੇ, ਤਾਂ ਮੇਰੇ ਖਿਆਲ 'ਚ ਇਸ ਵਿਧਾਨ ਸਭਾ 'ਚ ਹੋਇਆ ਸਾਰਾ।
ਸੀਐਮ ਸਾਹਿਬ, ਕ- ਕਾਫੀ ਚੀਜ਼ਾਂ ਵਿਰੋਧੀਆਂ ਨੂੰ ਪਸੰਦ ਨਹੀਂ ਆਈਆਂ।
ਸੀਐਮ ਸਾਹਿਬ, ਜਿਹੜੀ ਡਰੱਗ ਸੈਂਸਸ ਕਰਾਉਣ ਜਾ ਰਹੇ ਹੋ।
ਬਾਜਵਾ ਸਾਹਿਬ ਵੀ ਅ, ਜੋ ਤੁਸੀਂ ਬੋਲ ਰਹੇ ਸੀ, ਹੈ ਨਹੀਂ ਸੀਗੇ। ਕਈ ਵਾਰੀ ਵਾਕਆਊਟ ਵੀ ਕੀਤਾ ਉਹਨਾਂ ਨੇ।
ਉਹੀ ਹੈ ਨਾ ਜੀ, ਫਿਰ ਉਹ ਕੋਈ ਜਦੋਂ ਕੋਈ ਗੱਲ ਨਹੀਂ ਹੁੰਦੀ, ਜਿਹੜਾ ਭਲਵਾਨ ਹਾਰਦਾ ਹੋਵੇ ਉਹ ਕੰਨਾਂ ਕੁੰਨਾਂ ਤੇ ਦੰਦੀਆਂ ਵੱਢਣ ਲੱਗ ਜਾਂਦਾ, ਫਿਰ ਉਹਨਾਂ ਇੱਧਰ ਉੱਧਰ ਹੋਰ ਤਰੀਕੇ ਲੱਭਣ ਲੱਗ ਜਾਂਦਾ ਵੀ ਹਾਰ ਤਾਂ ਗਈ। ਸੋ ਜਾਂ ਤਾਂ ਬਹਿ ਕੇ ਸੁਣਿਆ ਕਰਨ, ਫਿਰ ਆਪਦੀ ਸੁਣਾ ਕੇ ਚੱਲ ਤੁਰ ਜਾਂਦੇ ਨੇ। ਕੋਈ ਕਦੇ ਕੋਈ ਸੀਚੇਵਾਲ ਸਾਹਿਬ ਦੀ ਡਿਗਰੀ ਮੰਗ ਰਹੇ ਹੈ, ਹੈ ਨਾ, ਤੇ ਕੋਈ ਕਹਿੰਦਾ ਵੀ ਸੀਚੇਵਾਲ ਦਾ ਨਾਂ ਕਿਉਂ ਉਹ 'ਚ ਲੈਂਦੇ ਹੋ। ਮਤਲਬ ਮੈਨੂੰ ਸਮਝ ਨਹੀਂ ਆਉਂਦੀ ਕਿ ਇਸ ਤਰ੍ਹਾਂ ਦੀ ਮਾਨਸਿਕਤਾ ਜਿਹੜੀ ਹੈ, ਜੋ ਬੰਦਾ ਪਾਣੀ ਠੀਕ ਕਰ ਰਿਹਾ ਨੜਿਨਵੇਂ ਤੋਂ, ਉਹ ਬੰਦਾ ਫੁੱਲ ਬੂਟੇ ਦਰਖਤ ਵੰਡ ਰਿਹਾ, ਤੇ ਅਸੀਂ ਕੋਈ ਉਹਨੂੰ ਰਾਜ ਸਭਾ ਮੈਂਬਰ ਬਣਨ ਤੋਂ ਬਾਅਦ ਤਾਂ ਨਹੀਂ ਉਹ ਕੰਮ ਕਰਨ ਲੱਗਿਆ ਨਾ। ਅਸੀਂ ਉਹਨੂੰ ਰਾਜ ਸਭਾ ਦੀ ਮੈਂਬਰੀ ਇਸ ਕਰਕੇ ਦਿੱਤੀ ਕਿ ਤੂੰ ਵਾਤਾਵਰਨ ਪ੍ਰੇਮੀ ਹੈ। ਅਸੀਂ ਕਦੇ ਉਹ ਤੋਂ ਪੋਲੀਟੀਕਲ ਰੈਲੀ 'ਚ ਭਾਸ਼ਣ ਨਹੀਂ ਦਵਾਇਆ। ਅਸੀਂ ਤੁਹਾਡੇ ਕਿਸੇ ਪੋਲੀਟੀਕਲ ਡਿਬੇਟ ਦੇ ਵਿੱਚ ਸੀਚੇਵਾਲ ਸਾਹਿਬ ਬੈਠੇ ਕਦੇ ਵੀ ਪੋਲੀਟੀਕਲ ਭਾਸ਼ਣ ਦੇਣਗੇ ਕੋਈ? ਹਾਂ, ਕੋਈ ਤੁਹਾਡਾ ਕੋਈ ਦਰਖਤਾਂ ਤੇ, ਪਾਣੀ ਤੇ ਜਾਂ ਕੋਈ ਹੋਰ ਹੋਵੇ, ਉਦੋਂ ਬੈਠ ਸਕਦੇ ਆ, ਉਹ ਸਪੈਸ਼ਲਿਸਟ ਹੈ।
ਪਰ ਪ੍ਰਤਾਪ ਸਿੰਘ ਬਾਜਵਾ ਨੇ ਅੱਜ ਵੀ ਕਿਹਾ ਕਿ ਮੈਂ ਆਪਦੇ ਬਿਆਨ ਤੇ ਕਾਇਮ ਹੈ। ਸੀਚੇਵਾਲ ਸਾਹਿਬ ਤੇ ਉਹਨਾਂ ਨੂੰ ਇੰਨਾ ਇਤਰਾਜ਼ ਕਿਉਂ ਹੈ?
ਰਹਿਣ ਕਾਇਮ, ਉਹਨਾਂ ਦੇ ਬਿਆਨ ਨੂੰ ਸੁਣਦਾ ਕੌਣ?
ਸੀਐਮ ਸਾਹਿਬ, ਜਿਹੜਾ ਡਰੱਗ ਸੈਂਸਸ ਕਰਾਉਣ ਜਾ ਰਹੇ ਹੋ, ਕਿੰਨਾ ਕੁ ਫਾਇਦਾ ਹੋਏਗਾ ਇਸ ਦੇ ਨਾਲ?
ਦੇਖੋ, ਇਹਦੇ ਨਾਲ ਪਤਾ ਲੱਗ ਜਾਊਗਾ। ਪਹਿਲਾਂ ਦੇਖੋ, ਮਾਪੇ ਕਤਰਾਉਂਦੇ ਹੁੰਦੇ ਸੀਗੇ ਵੀ ਸਾਡਾ ਬੱਚਾ ਨਸ਼ਾ ਕਰਦਾ, ਉਹ ਗੁਪਤ ਰੱਖਿਆ ਜਾਊਗਾ ਸਾਰਾ। ਜੇ ਤੁਹਾਨੂੰ ਪਤਾ ਲੱਗ ਜੇ ਤਾਂ ਅਸੀਂ ਉਹਨੂੰ ਹੋਰ ਛੇਤੀ, ਹੋਰ ਜਲਦੀ ਤੇ ਹੋਰ ਮਾਈਕਰੋ ਲੈਵਲ ਤੇ ਅਸੀਂ ਉਸ ਬਿਮਾਰੀ ਨੂੰ ਫੜ ਸਕਦੇ ਹਾਂ।
ਉਹ ਤਾਂ ਕਹਿੰਦੇ ਕਿ ਸਦਨ ਤੋਂ ਸ਼ੁਰੂਆਤ ਹੋਣੀ ਚਾਹੀਦੀ ਇਸ ਦੀ।
ਸੀਐਮ ਸਾਹਿਬ, ਭਗਤ ਸਿੰਘ ਨੂੰ ਭਾਰਤ ਰਤਨ ਦੇਣ ਦੀ ਗੱਲਬਾਤ ਕਹੀ ਜਾ ਰਹੀ ਸੀ, ਮੰਗ ਕੀਤੀ ਜਾ ਰਹੀ ਹੈ, ਮਤਾ ਵੀ ਆਇਆ।
ਪਾ ਇੱਕ ਕਿੰਨੇ ਸਾਲ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੀ ਸਰਕਾਰ ਰਹੀ ਹੈ ਉੱਥੇ, ਭਾਰਤ ਰਤਨ ਬਾਰੇ ਗੱਲ ਕੀਤੀ ਕਦੇ? ਮੈਂ ਕੀਤੀ ਸੀ ਪਾਰਲੀਮੈਂਟ 'ਚ, ਠੀਕ ਹੈ ਨਾ? ਮੈਂ ਅੱਜ ਵੀ ਜਵਾਬ ਦਿੱਤਾ ਉਹਦਾ। ਭਾਰਤ ਰਤਨ ਦੋ ਦੋ ਭਾਰਤ ਰਤਨ ਤਾਂ ਦੋ ਪ੍ਰਧਾਨ ਮੰਤਰੀ ਨੇ ਆਪਣੇ ਆਪ ਨੂੰ ਰਿਕਮੈਂਡ ਕਰ ਲਏ, ਦੋਨੋਂ ਕਾਂਗਰਸ ਦੇ ਸੀ, ਜਵਾਹਰ ਲਾਲ ਨਹਿਰੂ ਤੇ ਇੰਦਰਾ ਗਾਂਧੀ, ਕਿ ਮੈਨੂੰ ਦੇ ਦਿਓ। ਸੋ ਇਹ ਭਾਰਤ ਰਤਨ ਦਾ ਮਜ਼ਾਕ ਨਹੀਂ ਉਡਾ ਰਹੇ। ਸੋ ਇਹਨਾਂ ਨੂੰ ਕੋਈ ਮੁੱਦਾ ਹੈ ਨਹੀਂ, ਕਦੇ ਸੀਚੇਵਾਲ, ਕਦੇ ਕੋਈ। ਇਹਨਾਂ ਨੂੰ ਅੱਜ ਭਗਤ ਸਿੰਘ ਯਾਦ ਆ ਗਿਆ ਹੈ ਨਾ, ਤੇ ਜਦੋਂ ਸਮਗਲਿੰਗ ਕਰਦੇ ਹੁੰਦੇ ਸੀ ਉਦੋਂ ਨਹੀਂ ਭਗਤ ਸਿੰਘ ਯਾਦ ਆਉਂਦਾ ਸੀਗਾ ਕਿ ਇਹ ਆਜ਼ਾਦੀ ਉਹਨੇ ਨਹੀਂ ਲੈ ਕੇ ਦਿੱਤੀ।
ਸੀਐਮ ਸਾਹਿਬ, ਪੰਜ ਕਰੋੜ ਵਾਲਾ ਇਨੀਸ਼ੀਏਟਿਵ ਲਿਆ ਗਿਆ, ਉਹਨੂੰ ਪੰਜ ਕਰੋੜ ਵਾਲਾ ਇਨੀਸ਼ੀਏਟਿਵ ਲਿਆ ਗਿਆ ਜਿਹੜਾ ਵਿਧਾਇਕਾਂ ਨੂੰ ਔਰ ਵਿਰੋਧੀਆਂ ਨੂੰ ਵੀ ਕਿਤੇ ਨਾ ਕਿਤੇ ਉਹ ਸੀ ਸ਼ੰਕਾ ਕਿ ਕੀ ਉਹਨਾਂ ਨੂੰ ਵੀ ਹੋਣਾ ਨਹੀਂ ਹੋਣਾ, ਔਰ ਕਿੰਨਾ ਕੁ ਲੱਗਦਾ
ਕਲੀਅਰ ਕਰਤਾ, ਸਾਰਿਆਂ ਨੂੰ ਮਿਲੂਗਾ ਜਿੱਥੇ ਉਹ ਕਹਿਣਗੇ। ਵੀਹ ਪਿੰਡ ਹੀ ਨੇ, ਮਤਲਬ ਵੀਹ ਇਲਾਕੇ ਹੀ ਨੇ, ਵੀਹ ਇਲਾਕੇ ਨੇ, ਉਹ ਵੀ ਤਾਂ ਸਾਡੇ ਹੀ ਨੇ, ਉਹਨਾਂ ਚੋਂ ਵੀ ਸਾਨੂੰ ਵੋਟ ਪਈ ਹੋਣੀ ਅੱਧ ਪਚੱਧ। ਸੋ ਮੈਂ ਕੋਈ ਇਕੱਲੇ ਬਾਨਵੇਂ ਜਾਂ ਚੁਰਾਨਵੇਂ ਐਮ ਐਲ ਏਆਂ ਦਾ ਮੁੱਖ ਮੰਤਰੀ ਥੋੜ੍ਹੀ ਹਾਂ, ਮੈਂ ਇੱਕ ਸੌ ਸਤਾਰਾਂ ਦਾ ਹੀ ਮੁੱਖ ਮੰਤਰੀ ਹਾਂ। ਮੈਂ ਸਾਢੇ ਤਿੰਨ ਕਰੋੜ ਲੋਕਾਂ ਦਾ ਕਸਟੋਡੀਅਨ, ਜਿਨ੍ਹਾਂ ਨੇ ਮੈਨੂੰ ਵੋਟਾਂ ਨਹੀਂ ਵੀ ਪਾਈਆਂ, ਮੈਂ ਉਹਨਾਂ ਦਾ ਵੀ ਕਸਟੋਡੀਅਨ।
ਗਰਾਊਂਡ ਤੇ ਕਿਸ ਤਰ੍ਹਾਂ ਦਾ ਅਸਰ ਦੇਖੇਗਾ ਪੰਜ ਕਰੋੜ ਵਾਲੇ ਬਜਟ ਦਾ ਤੁਹਾਨੂੰ?
ਇਹ ਤਾਂ ਹੁਣ ਜਦੋਂ ਉਹ ਲਾਉਣਗੇ ਔਰ ਮੋਨੀਟਰ ਕਰਾਂਗੇ ਅਸੀਂ ਕਿ ਚੰਗੇ ਥਾਵਾਂ ਤੇ ਲਾਓ ਤੇ ਪਿੰਡਾਂ ਦਾ ਵਿਕਾਸ ਕਰ ਲਓ।
ਸੀਐਮ ਸਾਹਿਬ, ਮਹਿਲਾਵਾਂ ਨੂੰ ਗਿਆਰਾਂ ਸੌ ਰੁਪਏ ਦੇਣ ਤੇ ਲੈ ਕੇ ਲਗਾਤਾਰ ਘੇਰ ਰਹੀ ਹੈ।
ਦੇਖੋ, ਅਸੀਂ ਕੋਈ ਅਸੀਂ ਪੰਜ ਗਰੰਟੀਆਂ ਦਿੱਤੀਆਂ ਸੀ, ਕਰ ਕਰ ਚੁੱਕੇ ਹਾਂ ਪੂਰੀਆਂ ਸੱਤ। ਅਸੀਂ ਟੋਲ ਪਲਾਜ਼ੇ ਵਾਲੀ ਗਰੰਟੀ ਦਿੱਤੀ ਨਹੀਂ ਸੀ, ਪਰ ਪੂਰੀ ਕਰਤੀ, ਬੰਦ ਕਰਤੇ। ਐਸ ਐਸ ਐਫ ਦੀ ਕੋਈ ਗਰੰਟੀ ਨਹੀਂ ਸੀ, ਅਸੀਂ ਨਵੀਂ ਬਣਾਤੀ। ਇਹਨਾਂ ਦੀ ਐਨ ਓ ਸੀ ਵਾਲੀ ਗਰੰਟੀ ਨਹੀਂ ਸੀ, ਅਸੀਂ ਕਰਤੀ। ਆ ਜਿਹੜਾ ਵਿਧਾਇਕਾਂ ਦੀਆਂ ਸੱਤ ਸੱਤ ਪੈਨਸ਼ਨਾਂ ਸੀ, ਉਹ ਆਉਣ ਸਾਰ ਘਟਾਤੀਆਂ। ਇੱਕ ਜਿਹੜੀ ਚੀਜ਼ ਰਹਿ ਗਈ ਉਹਦਾ, ਜਦੋਂ ਅਸੀਂ ਸਕੀਮ ਬਣਾਉਂਦੇ ਹਾਂ, ਸਾਡੀ ਜਿਹੜੀ ਸਕੀਮ ਹੈ ਉਹ ਫਿਰ ਦੋ ਚਾਰ ਤਿੰਨ ਮਹੀਨਿਆਂ ਵਾਸਤੇ ਨਹੀਂ ਹੈਗੀ। ਬਿਜਲੀ ਜੁਲਾਈ 'ਚ ਫ੍ਰੀ ਕੀਤੀ ਸੀ, ਅੱਜ ਤੱਕ ਚੱਲ ਰਹੀ ਹੈ। ਆ ਆ ਇਹ ਕੋਈ ਇਹਦੇ ਇਹਦੇ ਵਾਸਤੇ ਕੋਈ ਬਜਟ 'ਚ ਪ੍ਰੋਵੀਜ਼ਨ ਰੱਖਣ ਦੀ ਜ਼ਰੂਰਤ ਨਹੀਂ। ਇਹ ਕੈਬਨਿਟ ਬੁਲਾ ਕੇ ਜਦੋਂ ਹੀ ਸਾਡੇ ਕੋਲੇ, ਅਸੀਂ ਸਾਰਾ ਸਰਵੇ ਕਰਵਾ ਰਹੇ ਹਾਂ, ਜਦੋਂ ਹੀ ਸਾਡੇ ਕੋਲੇ ਇਨਫ ਬਜਟ ਹੋਇਆ ਤਾਂ ਉਹਦੇ ਵਿੱਚ ਲੇਡੀਜ਼ ਵਾਲਾ ਜਿਹੜਾ ਅਨਾਉਂਸ ਕਰ ਦਿੱਤਾ,
ਇੱਕ ਸੁੱਖ ਵਿਲਾਸ ਦਾ ਤੁਸੀਂ ਸਕੂਲ ਬਣਾਉਣਾ ਸੀ, ਕਮਿਟਮੈਂਟ ਕੀਤੀ ਸੀ ਪੰਜਾਬੀਆਂ ਨਾਲ, ਉਹ ਗੱਲ ਵਿੱਚ ਰਹਿ ਗਈ।
ਬਣਾ ਦਾਂਗੇ ਕੋਈ।